ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ ਫਤਿਹ ਟੀਵੀ ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ ਅਤੇ ਜਾਣੂ ਕਰਾਵਾਂਗੇ ਕਿ ਪੰਜਾਬ ਦੇ ਵਿੱਚ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਕੀ ਕੁਝ ਵਾਪਰਿਆ। ਸਭ ਤੋਂ ਪਹਿਲਾਂ ਵਧਦੇ ਹਾਂ ਪਹਿਲੀ ਗਤੀਵਿਧੀ ਦੇ ਵੱਲ। ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੜ੍ਹਾਂ ਦੀ ਮਾਰ ਦੇਖਣ ਨੂੰ ਮਿਲ ਰਹੀ ਹੈ ਅਤੇ ਕਾਫੀ ਲੋਕ ਇਸ ਤਰ੍ਹਾਂ ਦੇ ਨੇ ਜੋ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ। ਇਹਨਾਂ ਪੀੜਿਤ ਪਰਿਵਾਰਾਂ ਦੀ ਸਹਾਇਤਾ ਕਰਨ ਵਾਸਤੇ ਮਦੀਨਾ ਮਸਜਿਦ ਪਿੰਡ ਕਾਤਲਾ ਖੁਰਦ ਜ਼ਿਲ੍ਹਾ ਸਹਾਰਨਪੁਰ ਯੂਪੀ ਦੀ ਸੰਗਤਾਂ ਦੇ ਵੱਲੋਂ ਇੱਕ ਲੱਖ ਨੌ ਹਜ਼ਾਰ ਸੱਤ ਸੌ ਰੁਪਏ ਭੇਟ ਕੀਤੇ ਗਏ ਨੇ। ਉਹਨਾਂ ਦੇ ਵੱਲੋਂ ਇਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਵਿਖੇ ਭੇਟ ਕੀਤੇ ਗਏ ਨੇ ਤਾਂ ਜੋ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾ ਸਕੇ। ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਨਗਰ ਕੀਰਤਨ ਨੂੰ ਲੈ ਕੇ ਹੁਣ ਛੱਤੀਸਗੜ੍ਹ ਦੇ ਉਪ ਮੰਤਰੀ ਵਿਜੇ ਸ਼ਰਮਾ ਦੇ ਵੱਲੋਂ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ, ਜਿਸ ਦੇ ਚਲਦਿਆਂ ਉਹਨਾਂ ਦੇ ਵੱਲੋਂ ਖੁਦ ਇਸ ਗੱਲ ਨੂੰ ਲੈ ਕੇ ਆਪਣੇ ਵਿਚਾਰ ਸਾਂਝੇ ਕੀਤੇ ਗਏ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। आज हमारे दवाई पानी से यात्रा यहाँ पहुंची है। असम से निकलकर आप पंजाब तक जाएंगे, समूचे भारतवर्ष से भ्रमण करते हुए जाएंगे। आज जब मोदी जी का जन्मदिन आज है और आज के दिन ही दिव्यास्त्र हमारे कवर्धा पहुंचे, तो हम लोगों ने मिलकर के दिव्य अस्त्रों की भव्य आरती की। ये वही अस्त्र हैं जिनके कारण आज हम सब सुरक्षित हैं। वो न होते अस्त्र तो हम सब का क्या होता, वो ईश्वर जाने। वो उस कालखंड में गुरु तेग बहादुर जी, उनके साहिबजादे सारे, हाँ, और उनके शहादत ये हम सब याद करते हैं, हम सबको हम सबको ध्यान है। और आज जब उनकी यात्रा यहाँ आई है, पूरे नगर ने बहुत ही पूजन अर्चन किया है, बड़ा ही सम्मान किया है। आने वाले पूरे यात्रा जब तक आप छत्तीसगढ़ में हैं तब तक लोगों का बहुत अपार श्रद्धा वो आपको मिलने वाली है।
गुरु तेग बहादुर पातशाह जी की शहादत जो मनुष्याधिकारों की रक्षा के लिए हुई थी, आज के समय समय में आप इस संदर्भ में क्या है?
मैं आपको इस संदर्भ में ये बताना चाहता हूँ कि छत्तीसगढ़ के पाठ्यक्रम में ये शामिल हुआ है।
हम्म, क्या बात।
छत्तीसगढ़ के पाठ्यक्रम में इनकी शहादत की कथाएं शामिल हुई हैं। हाँ, अभी इस नई सरकार के विष्णुदेव साय जी की सरकार बनने के बाद ये शामिल हुई है। और हम लोगों ने यहाँ तैयारी भी की थी कि हम पूरा पिक्चर इसमें दिखाएंगे, उस समय की जो घटनाएं हुई हैं वो दिखाएंगे, परंतु अभी वो स्थिति बन नहीं पाई। लेकिन इनके अच्छे वीडियो बनाना, उस वीडियो को लोगों के बीच पहुंचाना, बच्चों को बताना, नई पीढ़ी को बताना कि इनकी शहादत से ही आज हम सब सुरक्षित हैं, ये बात समझना पड़ेगा सब, बात समझना।
बहुत बहुत धन्यवाद आपका। साहब, विशेष तौर पर डिप्टी सीएम साहब पहुंचे, क्या कहना?
ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪੜਾਅ 'ਚ ਅੱਜ ਅਸੀਂ ਮੰਡਲਾ ਤੋਂ ਚੱਲੇ ਤੇ ਰਸਤੇ 'ਚ ਇੱਥੇ ਪੜਾਅ ਸੀ ਸਾਡਾ। ਮੈਂ ਬਹੁਤ ਧੰਨਵਾਦ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਾਣਯੋਗ ਪ੍ਰਧਾਨ ਸਾਹਿਬ ਔਰ ਸਾਡੇ ਸਕੱਤਰ ਸਾਹਿਬਾਨ ਸਾਰਿਆਂ ਵੱਲੋਂ, ਮਾਣਯੋਗ ਡਿਪਟੀ ਸੀਐਮ ਸਾਹਿਬ ਔਰ ਹੋਮ ਮਿਨਿਸਟਰ ਸਾਹਿਬ ਦਾ ਕਿ ਇਹਨਾਂ ਨੇ ਸਪੈਸ਼ਲ ਸਾਡੇ ਨਾਲ ਆ ਕੇ ਤੇ ਨਗਰ ਕੀਰਤਨ ਦਾ ਸਵਾਗਤ ਵੀ ਕੀਤਾ ਔਰ ਚੰਦ ਸ਼ਬਦ ਵੀ ਕਹੇ ਨੇ। ਔਰ ਜਿਹੜੀ ਇਹਨਾਂ ਨੇ ਕਿਹਾ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਕਿ ਸਿਲੇਬਸ ਦੇ ਵਿੱਚ ਪਾਠਕ੍ਰਮ 'ਚ ਸ਼ਾਮਲ ਹੈ, ਉਹਦੇ ਲਈ ਸਪੈਸ਼ਲ ਇਹਨਾਂ ਦਾ ਧੰਨਵਾਦ ਹੈ। ਅਸੀਂ ਉੱਥੋਂ ਜਾ ਕੇ ਪ੍ਰਧਾਨ ਸਾਹਿਬ ਵੱਲੋਂ ਇਹਨਾਂ ਦਾ ਸਪੈਸ਼ਲ ਚਿੱਠੀ ਲਿਖ ਕੇ ਵੀ ਧੰਨਵਾਦ ਕਰਾਂਗੇ ਤੇ ਪ੍ਰਧਾਨ ਸਾਹਿਬ ਇਹਨਾਂ ਇਹਨਾਂ ਦੀ ਗੱਲ ਕਰਾ ਕੇ ਵੀ ਧੰਨਵਾਦ ਕਰਾਂਗੇ। ਔਰ ਜਦੋਂ ਛੱਤੀਸਗੜ੍ਹ 'ਚ ਐਂਟਰ ਹੋਈ ਹੈ ਯਾਤਰਾ ਤੇ ਇਹਨਾਂ ਦਾ ਬਹੁਤ ਧੰਨਵਾਦ, ਕਿਉਂਕਿ ਇਹਨਾਂ ਨੇ ਪੂਰੀ ਸਾਨੂੰ ਸੁਰੱਖਿਆ ਦਿੱਤੀ ਹੈ ਔਰ ਟ੍ਰੈਫਿਕ ਦੀ ਕੋਈ ਸਮੱਸਿਆ ਨਹੀਂ ਆਈ ਔਰ ਸੰਗਤ ਦਾ ਉਤਸ਼ਾਹ ਦੇਖਦਿਆਂ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਆਏ ਦਿਨ ਉਪਰਾਲੇ ਕੀਤੇ ਜਾ ਰਹੇ ਨੇ ਤਾਂ ਜੋ ਪੰਜਾਬ ਦੇ ਵਿੱਚ ਲੋਕ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ, ਉਹਨਾਂ ਦੀ ਸਹਾਇਤਾ ਕੀਤੀ ਜਾਵੇ। ਹੁਣ ਇੱਕ ਵਾਰ ਫੇਰ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਡੀਜ਼ਲ ਦੀ ਸੇਵਾ ਕੀਤੀ ਗਈ ਹੈ। ਇਹ ਸੇਵਾ ਉਹਨਾਂ ਦੇ ਵੱਲੋਂ ਤੁਸੀਂ ਬੰਨ੍ਹ ਦੇ ਪਾੜ ਨੂੰ ਪੂਰਨ ਦੇ ਵਾਸਤੇ ਕੀਤੀ ਗਈ ਹੈ ਅਤੇ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਡੀਜ਼ਲ ਦਾ ਸਹਿਯੋਗ ਕੀਤਾ ਗਿਆ ਤਾਂ ਜੋ ਇਸ ਬੰਨ੍ਹ ਨੂੰ ਪੂਰਿਆ ਜਾਵੇ। ਇਸ ਦੇ ਨਾਲ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਆਏ ਦਿਨ ਉਹਨਾਂ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ ਜੋ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਜੀਤ ਸਿੰਘ ਤੁਗਲਵਾਲਾ, ਮੈਂਬਰ ਐਗਜ਼ੈਕਟਿਵ ਕਮੇਟੀ, ਅੱਜ ਡੇਰਾ ਬਾਬਾ ਨਾਨਕ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਦੇ ਗੁਰਦੁਆਰਾ ਸਾਹਿਬ ਵਿੱਚ ਆਏ ਹਾਂ। ਅੱਜ ਆਸ-ਪਾਸ ਦੇ ਪਿੰਡਾਂ ਵਿੱਚ ਜਾ ਕੇ ਤੁਸੀਂ ਬੰਨ ਜਿੱਥੇ ਟੁੱਟੇ ਨੇ ਉੱਥੇ ਜਾ ਕੇ ਵੀ ਅਸੀਂ ਉਹਨਾਂ ਸੰਗਤਾਂ ਦੇ ਦਰਸ਼ਨ ਕੀਤੇ ਜਿਹੜੇ ਅੱਜ ਟਰੈਕਟਰ ਟਰਾਲੀਆਂ ਲੈ ਕੇ ਪਿੰਡਾਂ ਵਿੱਚੋਂ ਉਹ ਤੁਸੀਂ ਬੰਨਾਂ ਨੂੰ ਜਿਹੜੇ ਸਿਰੇ ਚਾੜ੍ਹ ਰਹੇ ਨੇ। ਸਾਨੂੰ ਪਤਾ ਲੱਗਾ ਸੀ ਕਿ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਾਕੀ ਸੰਗਤ ਦੇ ਸਾਥ ਨਾਲ ਪਿਛਲੇ ਦਿਨਾਂ ਵਿੱਚ, ਹੜ੍ਹ ਦੇ ਦਿਨਾਂ ਵਿੱਚ ਬਹੁਤ ਵੱਡਾ ਮਹੱਤਵਪੂਰਨ ਜਿਹੜਾ ਰੋਲ ਅਦਾ ਕੀਤਾ ਹੈ। ਮੈਨੂੰ ਲੱਗਿਆ ਕਿ ਸਰਕਾਰਾਂ ਜਿਹੜੀਆਂ ਨੇ ਆਪਣੇ ਜਿਹੜੀ ਆਪਣੀ ਜ਼ਿੰਮੇਵਾਰੀ ਤੋਂ ਭੱਜ ਚੁੱਕੀਆਂ ਨੇ, ਸੋ ਲੋਕਾਂ ਨੇ ਆਪ ਚੱਲ ਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਵੱਡਾ ਹਮਲਾ ਮਾਰਿਆ ਪਿਛਲੇ ਦਿਨਾਂ ਵਿੱਚ। ਲੋਕਾਂ ਨੂੰ, ਸੰਗਤ ਨੂੰ ਰਾਸ਼ਨ ਪਾਣੀ ਦੇ ਕੇ ਔਰ ਹੜ੍ਹਾਂ ਵਿੱਚ ਜਿਹੜੇ ਵਿੱਚ ਬੈਠੇ ਸੀ, ਝੁੱਗੀਆਂ ਤੇ ਬੈਠੇ ਸੀ, ਦਰਿਆਵਾਂ ਦੇ ਕੰਢਿਆਂ ਤੇ ਬੈਠੇ ਸੀ, ਤੇ ਇਹ ਸਾਰਿਆਂ ਨੂੰ ਪੱਖੋ ਕੇ ਟਾਹਲੀ ਸਾਹਿਬ ਬੰਨ੍ਹ ਦੇ ਉੱਤੇ ਅੱਜ ਵੀ ਜਿਹਦਾ ਨਿਸ਼ਾਨ ਜਿਹੜੇ ਬਹੁਤ ਖੁੱਲ੍ਹੇ ਆਮ ਜਿਹੜਾ ਉੱਥੋਂ ਦੀ ਪਾਣੀ ਵਗ ਰਿਹਾ। ਇਹ ਸੰਗਤ ਜਿੱਥੇ ਬੈਠੀ ਸੀ ਉਹਨਾਂ ਨੂੰ ਲੰਗਰ ਪ੍ਰਸ਼ਾਦੇ ਚੱਲਦੇ ਰਹੇ ਔਰ ਮਾਲ ਡੰਗਰ ਵਾਸਤੇ ਵੀ ਜਿਹੜਾ ਪ੍ਰਬੰਧ ਆਪਣਾ ਚਾਰੇ ਦਾ ਜਿਹੜਾ ਕੀਤਾ ਗਿਆ, ਬਹੁਤ ਸਾਰੀਆਂ ਸੰਗਤਾਂ ਨੇ ਵੀ ਸਹਿਯੋਗ ਦਿੱਤਾ।
ਅੱਜ ਅਸੀਂ ਦਵਾਈ ਬੂਟੀ ਵਾਸਤੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਪੂਰੇ ਉਪਰਾਲੇ ਕਰ ਰਹੀ ਹੈ। ਡਾਕਟਰਾਂ ਦੀਆਂ ਟੀਮਾਂ ਬਣਾ ਦਿੱਤੀਆਂ ਗਈਆਂ ਨੇ, ਜਿਹੜੀਆਂ ਇਹਨਾਂ ਹੜ੍ਹਾਂ ਮਾਰੇ ਇਲਾਕਿਆਂ ਵਿੱਚ ਜਾ ਕੇ ਅੱਜ ਜਿਹੜੀਆਂ ਹੁਣ ਪਾਣੀ ਖਲੋਣ ਤੋਂ ਬਾਅਦ ਜਦੋਂ ਸਾਡੇ ਬਹੁਤ ਸਾਰੀਆਂ ਕੈਜੁਅਲਟੀਆਂ ਹੋ ਗਈਆਂ, ਮੌਤਾਂ ਹੋ ਗਈਆਂ ਨੇ ਮਾਲ ਡੰਗਰ ਦੀਆਂ ਵੀ, ਉਹਦੇ ਵਾਸਤੇ ਬਿਮਾਰੀਆਂ ਫੈਲਣੀਆਂ ਨੇ, ਉਹਦੇ ਪ੍ਰਬੰਧ ਵਾਸਤੇ ਅਸੀਂ ਅੱਗੋਂ ਤੋਂ ਹੀ ਡਾਕਟਰਾਂ ਨੂੰ ਬੇਨਤੀ ਕੀਤੀ ਹੈ। ਉਹ ਡਾਕਟਰ ਜਿਹੜੇ ਪਿੰਡਾਂ ਵਿੱਚ ਜਾ ਕੇ, ਇਹਨਾਂ ਥਾਵਾਂ ਤੇ ਜਾ ਕੇ ਇਹ ਜਿਵੇਂ ਅੱਗੇ ਤਰਪਾਲਾਂ ਵੰਡ ਕੇ, ਹੋਰ ਰਾਸ਼ਨ ਪਾਣੀ ਵੰਡ ਕੇ ਲੋਕਾਂ ਨੂੰ ਜਾਨ ਬਚਾਉਣ ਵਾਸਤੇ ਉਪਰਾਲੇ ਕਰਦੇ ਰਹੇ ਨੇ, ਉਹ ਹੁਣ ਇਹ ਦਵਾਈ ਬੂਟੀ ਦੇ ਰੂਪ ਵਿੱਚ ਵੀ ਦੇਣਗੇ। ਅੱਜ ਪਤਾ ਲੱਗਾ ਸੀ ਬਹੁਤ ਸਾਰੇ ਟਰੈਕਟਰ ਟਰਾਲੀਆਂ ਜਿਹੜੀਆਂ ਇੱਥੇ ਸਾਡੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰੇਰ ਕੇ ਸੰਗਤ ਨੂੰ ਨਾਲ ਲਾ ਕੇ ਉਸ ਤੁਸੀਂ ਬੰਨ੍ਹ ਤੇ ਲਾਈਆਂ ਨੇ, ਉਹਨਾਂ ਵਾਸਤੇ ਡੀਜ਼ਲ ਦੀ ਬਹੁਤ ਲੋੜ ਸੀ। ਪਰ ਅਸੀਂ ਅੱਜ ਮੈਂ ਆਇਆ ਵਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੌਰ ਤੇ, ਮੇਰੇ ਨਾਲ ਮੈਨੇਜਰ ਸਤਨਾਮ ਸਿੰਘ ਵੀ ਹੈ ਨੇ, ਸਾਡੇ ਭਾਮ ਸਾਹਿਬ ਜਿਹੜੇ ਆ ਇਹ ਸਪੈਸ਼ਲ ਸਕੱਤਰ ਇੱਥੇ ਇੰਸਪੈਕਟਰ ਲਾ ਦਿੱਤੇ ਗਏ ਨੇ। ਜਿੰਨਾ ਵੀ ਡੀਜ਼ਲ ਚਾਹੀਦਾ ਹੋਊ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦੇ ਵਾਸਤੇ ਲਾਊਗੀ। ਜੋ ਵੀ ਹਰ ਹੀਲੇ ਤੁਸੀਂ ਬੰਨਣ ਵਾਸਤੇ, ਰੇਤ ਹਟਾਉਣ ਵਾਸਤੇ ਔਰ ਰੇਤ ਤੋਂ ਬਾਅਦ ਪੈਲੀਆਂ ਪੱਧਰੀਆਂ ਕਰਕੇ ਉਹਨਾਂ ਵਿੱਚ ਖਾਦ ਤੇ ਬੀਜ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਕੇ ਪੂਰਾ ਕਰਕੇ ਉਹ ਉਹਨਾਂ ਵਿੱਚ ਕਣਕ ਬੀਜੇਗੀ, ਤਾਂ ਕਿ ਸਾਡੇ ਭੈਣ ਤੇ ਭਰਾ ਲੋਕ ਸੰਗਤ ਜਿਹੜੀ ਆ ਉਹ ਨੁਕਸਾਨ ਨਾ ਉਠਾਉਣ। ਕਿਉਂਕਿ ਸਾਨੂੰ ਲੱਗਦਾ ਹੈ ਸਰਕਾਰਾਂ ਨੇ ਸਿਰਫ ਗਿਰਦੌਰੀਆਂ ਤੱਕ ਸੀਮਤ ਰਹਿਣਾ ਹੈ, ਸਰਕਾਰਾਂ ਨੇ ਦੇਣਾ ਕੁਛ ਨਹੀਂ। ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਵੀ ਜਦੋਂ ਬਾਕੀ ਸਟੇਟਾਂ ਵਿੱਚ ਭੁਚਾਲ ਆਉਂਦੇ ਰਹੇ, ਬਾਕੀ ਸਟੇਟ ਪਿੱਛੇ ਜੇ ਕਰੋਨਾ ਹੋਇਆ ਜਾਂ ਜੰਮੂ ਕਸ਼ਮੀਰ 'ਚ ਹੋਰ ਇੱਦਾਂ ਦੇ ਹੜ੍ਹ ਆਉਂਦੇ ਰਹੇ, ਇੱਥੇ ਵੀ ਹੜ੍ਹ ਆਏ ਨੇ, ਉਹ ਹਰ ਤਰ੍ਹਾਂ ਦਾ ਆਪਣਾ ਰੋਲ ਅਦਾ ਕਰਦੀ ਰਹੀ ਆ, ਅੱਜ ਵੀ ਕਰਦੀ ਰਹੂ, ਆਖਰੀ ਦਮ ਤੱਕ ਕਰਦੀ ਰਹੂਗੀ। ਸੋ ਅੱਜ ਡੀਜ਼ਲ ਦਾ ਪ੍ਰਬੰਧ ਜਿੰਨਾ ਵੀ ਚਾਹੀਦਾ, ਮੈਨੇਜਰ ਸਾਹਿਬ ਬੈਠੇ ਨੇ ਸਾਡੇ ਤੇ ਇੱਥੋਂ ਦੇ ਇੰਸਪੈਕਟਰ ਸਾਹਿਬ ਬੈਠੇ ਨੇ, ਹੋਰ ਵੀ ਮੈਨੇਜਰਾਂ ਦੀਆਂ ਡਿਊਟੀਆਂ ਲਾਤੀਆਂ ਗਈਆਂ ਕਿ ਉਹਨੂੰ ਚਲਾਉਣ ਵਾਸਤੇ ਆਣ ਕੇ ਪ੍ਰਬੰਧ ਸਹੀ ਤਰੀਕੇ ਨਾਲ ਚਲਾਉਣ। ਪਿਛਲੇ ਦਿਨਾਂ ਵਿੱਚ ਸਰਦਾਰ ਰਜਿੰਦਰ ਸਿੰਘ ਧਾਮੀ ਇਸੇ ਗੁਰਦੁਆਰਾ ਸਾਹਿਬ ਵਿੱਚ ਆ ਕੇ ਰਸਤਾ ਵੰਡਣ ਵਿੱਚ ਸ਼ੁਰੂਆਤ ਕਰਕੇ ਗਏ ਔਰ ਰਸਤਾ ਬਹੁਤ ਵੱਡੇ ਸਮੇਂ ਲੈਵਲ ਤੇ ਧਾਮੀ ਸਾਹਿਬ ਨੇ ਇੱਥੇ ਭੇਜੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਭੇਜੀਆਂ। ਜਿਹੜਾ ਅੱਜ ਅਸੀਂ ਜਦੋਂ ਲੋਕਾਂ 'ਚ ਗਏ ਆ, ਸੰਗਤ ਵਿੱਚ ਗਏ, ਉਹਨਾਂ ਕਿਹਾ ਵੀ ਤੁਹਾਂ ਬਹੁਤ ਵੱਡਾ ਇਹ ਕਾਰਜ ਕੀਤਾ। ਸੋ ਇੱਦਾਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਰਜ ਕਰਦੀ ਰਹੂਗੀ। ਸੋ ਇੰਨੇ ਲਫ਼ਜ਼ਾਂ ਦੇ ਨਾਲ ਜਿਹੜੀਆਂ ਸੰਗਤਾਂ ਇੱਥੇ ਆਉਂਦੀਆਂ ਨੇ, ਜਿਹੜੀ ਸੰਗਤਾਂ ਰਾਸ਼ਨ ਪਾਣੀ ਲੈ ਕੇ, ਚਾਰਾ ਵਗੈਰਾ ਲੈ ਕੇ ਆਉਂਦੀਆਂ ਨੇ, ਉਹਨਾਂ ਦਾ ਕੋਟਨ ਕੋਟ ਧੰਨਵਾਦ ਔਰ ਬਾਕੀ ਵੀ ਸੰਗਤਾਂ ਦਾ ਧੰਨਵਾਦ। ਤੇ ਇੱਥੋਂ ਦੇ ਜਿਹੜੇ ਸਾਡੇ ਪ੍ਰਬੰਧਕ ਨੇ, ਮੈਨੇਜਰ ਨੇ, ਇੰਸਪੈਕਟਰ ਨੇ, ਹੋਰ ਮੁਲਾਜ਼ਮ ਨੇ, ਜਿਹੜਾ ਦਿਨ ਰਾਤ ਮਿਹਨਤ ਕਰ ਰਹੇ ਨੇ, ਉਹਨਾਂ ਦਾ ਕੋਟਨ ਕੋਟ ਧੰਨਵਾਦ। ਤੇ ਸੰਗਤਾਂ ਨੂੰ ਅਪੀਲ ਹੈ, ਹੁਣ ਕਣਕ ਬੀਜਣ ਦੀ ਜਿਹੜੀ ਹੈ ਉਹ ਤਿਆਰੀ ਕਰੋ। ਅਸੀਂ ਹਰ ਤਰ੍ਹਾਂ ਦੀ ਖਾਦ ਤੇ ਬੀਜ, ਕੀੜੇਮਾਰ ਦਵਾਈਆਂ ਦੀ ਗੱਲ ਕਰਾਂਗੇ। ਦੂਸਰਾ ਕੰਮ ਛੱਡ ਕੇ ਦੂਸਰਾ ਕੰਮ ਛੱਡ ਕੇ ਤੇ ਇਹ ਕਣਕ ਬੀਜਣ ਵੱਲ ਤੁਰੀਏ। ਤੇ ਜਿਹੜੇ ਇੱਥੇ ਦਾਨੀ ਸੱਜਣ ਆਉਂਦੇ ਨੇ, ਉਹਨਾਂ ਨੂੰ ਬੇਨਤੀ ਆ ਕਿ ਬੀਜ ਦਾ ਪ੍ਰਬੰਧ ਕਰਕੇ ਦਿਓ, ਖਾਦ ਦਾ ਪ੍ਰਬੰਧ ਕਰਕੇ ਦਿਓ, ਤਾਂ ਕਿ ਸਾਡੇ ਭਰਾ ਜਿਹੜੇ ਦਰਿਆਵਾਂ ਦੇ ਕੰਢਿਆਂ 'ਚ ਰੁੜੇ ਨੇ, ਇਹਨਾਂ ਦੀਆਂ ਜ਼ਮੀਨਾਂ 'ਚ ਕਣਕ ਬੀਜ ਕੇ ਤੇ ਮੁੜ ਕੇ ਇਹਨਾਂ ਨੂੰ ਰੋਟੀ ਪਾਣੀ ਦਾ ਪ੍ਰਬੰਧ ਕਰਕੇ ਦਿੱਤਾ ਜਾ ਸਕੇ। ਸੋ ਇੰਨੇ ਲਫ਼ਜ਼ਾਂ ਦੇ ਨਾਲ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਪੰਜਾਬ ਦੇ ਵਿੱਚ ਜਿੱਥੇ ਲੋਕ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ, ਉੱਥੇ ਹੀ ਵੱਖੋ-ਵੱਖ ਸੰਸਥਾਵਾਂ ਅਤੇ ਸਰਕਾਰਾਂ ਦੇ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਇਹਨਾਂ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇ। ਹੁਣ ਜੇ ਗੱਲ ਕੀਤੀ ਜਾਵੇ ਕਰਨਾਲ ਘਰੌਂਡਾ ਬਾਲਕ ਦੀ, ਤਾਂ ਉੱਥੇ ਦੀ ਸੰਗਤਾਂ ਦੇ ਵੱਲੋਂ ਵੀ ਹੜ੍ਹ ਪੀੜਿਤ ਪਰਿਵਾਰਾਂ ਦੇ ਵਾਸਤੇ ਸੇਵਾ ਕੀਤੀ ਜਾ ਰਹੀ ਹੈ ਅਤੇ ਉਹਨਾਂ ਦੀ ਸਹਾਇਤਾ ਦੇ ਵਾਸਤੇ ਜਿੰਨੇ ਵੀ ਰਾਸ਼ਨ ਦੀ ਲੋੜ ਹੈ ਉਸ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਇਹਨਾਂ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇ।
ਅੱਜ ਅਸੀਂ ਜ਼ਿਲ੍ਹਾ ਕਰਨਾਲ, ਤਹਿਸੀਲ ਗਰੌਂਡਾ, ਉੱਥੋਂ ਬਲਾਕ ਗਰੌਂਡੇ ਦੀ ਸੰਗਤ ਸਾਰੀ ਮਿਲ ਕਰਕੇ ਆਹ ਸਾਰਾ ਲੰਗਰ ਪਾਣੀ ਕੱਪੜਾ ਇਕੱਠਾ ਕਰਕੇ ਅੱਜ ਅਸੀਂ ਸ੍ਰੀ ਦਰਬਾਰ ਸਾਹਿਬ ਪਹੁੰਚੇ ਹਾਂ ਗੁਰੂ ਰਾਮਦਾਸ ਦੇ ਘਰ। ਬੜੀ ਬੜੀ ਕਿਰਪਾ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਦੀ ਮਿਹਰ ਹੈ, ਜਿਨ੍ਹਾਂ ਨੇ ਸਾਡੇ ਗਰੀਬਾਂ ਤੇ ਕਿਰਪਾ ਕਰਕੇ ਸਾਨੂੰ ਇੱਥੇ ਪਹੁੰਚਾਇਆ ਹੈ। ਸੋ ਸੰਗਤਾਂ ਅੱਗੇ ਫਿਰ ਬੇਨਤੀ ਹੈ ਕਿ ਇਸੇ ਤਰ੍ਹਾਂ ਦੁਬਾਰਾ ਫਿਰ ਰਾਸ਼ਨ ਇਕੱਠਾ ਕਰਕੇ ਫਿਰ ਅਸੀਂ ਲੈ ਕੇ ਆਵੀਏ ਤੇ ਸੱਚੇ ਪਾਤਸ਼ਾਹ ਦੀ ਖੁਸ਼ੀਆਂ ਪ੍ਰਾਪਤ ਕਰੀਏ। ਹੋਰ ਅੱਜ ਜਿੰਨੇ ਵੀਰ ਸਾਰੇ ਮੇਰੇ ਨਾਲ ਆਏ ਨੇ, ਸਾਰਿਆਂ ਦਾ ਧੰਨਵਾਦ ਹੈ। ਸਭ ਤੋਂ ਜ਼ਿਆਦਾ ਧੰਨਵਾਦ ਹੈ ਕਾਕਾ ਜੋਤਾ ਸਿੰਘ ਦਾ ਕਿ ਜਿਨ੍ਹਾਂ ਨੇ ਆਪਣਾ ਟਰੈਕਟਰ ਟਰਾਲੀ ਲਿਆ ਕੇ ਇਹ ਸੇਵਾ ਕੀਤੀ ਹੈ। ਬਾਕੀ ਮੈਂ ਬੇਨਤੀ ਕਰਾਂ ਕਿ ਇਸੇ ਤਰ੍ਹਾਂ ਸੰਗਤਾਂ ਨਾਲ ਲੱਗ ਕੇ ਆ ਸਾਡੇ ਭਾਈ ਸਤਨਾਮ ਸਿੰਘ ਜੀ, ਭਾਈ ਬਲਵਿੰਦਰ ਸਿੰਘ ਜੀ ਗਸੀਨਾ, ਇਹ ਵੀ ਬੜੀ ਸੇਵਾ ਨਿਭਾ ਰਹੇ ਨੇ। ਸੋ ਸਭ ਤੇ ਮਿਹਰ ਹੈ। ਸੋ ਮੈਂ ਦੁਬਾਰਾ ਫੇਰ ਬੇਨਤੀ ਕਰਾਂਗਾ ਕਿ ਅੱਗੇ ਵਾਸਤੇ, ਕਿਉਂਕਿ ਇਹ ਜਿਹੜਾ ਸੰਘਰਸ਼ ਹੈ ਲੰਮਾ ਚੱਲਣਾ ਹੈ, ਅਜੇ ਖਤਮ ਨਹੀਂ ਹੋ ਗਿਆ। ਸੰਗਤਾਂ ਫਿਰ ਰਾਸ਼ਨ ਇਕੱਠਾ ਕਰਨ ਤੇ ਫਿਰ ਅਸੀਂ ਇੱਥੇ ਲੈ ਕੇ ਆਵੀਏ ਤੇ ਗੁਰੂ ਮਹਾਰਾਜ ਦੇ ਦਰਸ਼ਨ ਦੀਦਾਰ ਕਰਕੇ ਖੁਸ਼ੀਆਂ ਪ੍ਰਾਪਤ ਕਰੀਏ।
ਪੰਜਾਬ ਦੇ ਵਿੱਚ ਜਿੱਥੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਹੜ੍ਹਾਂ ਦੀ ਮਾਰ ਝੇਲਣੀ ਪੈ ਰਹੀ ਹੈ, ਉੱਥੇ ਹੀ ਗਾਜ਼ੀਆਬਾਦ ਦੀ ਸੰਗਤਾਂ ਦੇ ਵੱਲੋਂ ਉਹਨਾਂ ਲੋਕਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ ਜੋ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ। ਗਾਜ਼ੀਆਬਾਦ ਦੀ ਸੰਗਤਾਂ ਦੇ ਵੱਲੋਂ ਹੜ੍ਹ ਰਾਹਤ ਕਾਰਜ ਦੇ ਵਿੱਚ ਯੋਗਦਾਨ ਪਾਇਆ ਜਾ ਰਿਹਾ, ਉਹਨਾਂ ਦੇ ਵਿੱਚ ਆਪਣਾ ਸਹਿਯੋਗ ਦਿੱਤਾ ਜਾ ਰਿਹਾ ਹੈ ਤਾਂ ਜੋ ਇਹਨਾਂ ਹੜ੍ਹ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਛਲੇ ਵੀਹ ਪੱਚੀ ਦਿਨਾਂ ਤੋਂ ਜੋ ਪੰਜਾਬ ਦੀ ਧਰਤੀ ਤੇ ਵੱਡੀ ਹੜ੍ਹਾਂ ਨੇ ਮਾਰ ਮਾਰੀ ਹੈ ਤੇ ਵੱਡੇ ਨੁਕਸਾਨ ਹੋਏ ਹੈ, ਜਿੱਥੇ ਫਸਲਾਂ ਖਤਮ ਹੋਈਆਂ ਉੱਥੇ ਦੋ ਦੋ ਤਿੰਨ ਤਿੰਨ ਫੁੱਟ ਜਿਹੜੀ ਹੈ ਮਿੱਟੀ ਜਿਹੜੀ ਆ ਉਹ ਚੜ੍ਹ ਗਈ ਆ ਹੜ੍ਹਾਂ ਦੇ ਕਾਰਨ। ਹਜ਼ਾਰਾਂ ਮਕਾਨ ਜਿਹੜੇ ਉਹ ਢਹਿ ਢੇਰੀ ਹੋ ਗਏ ਆ, ਜਿੱਥੇ ਉਹਨਾਂ ਦਾ ਜਨਜੀਵਨ ਜਿਹੜਾ ਉਹ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ। ਤੇ ਉੱਥੇ ਜਿਹੜੀ ਇੱਕ ਚੜ੍ਹਦੀ ਕਲਾ ਵਾਲੀ ਗੱਲ ਹੈ ਕਿ ਸਾਡੇ ਸਮੁੱਚੇ ਭਾਈਚਾਰੇ ਨੇ ਕਹਿ ਲਓ, ਸਿੱਖ ਕੌਮ ਨੇ ਕਹਿ ਲਓ ਜਾਂ ਪੰਜਾਬੀਆਂ ਨੇ ਕਹਿ ਲਓ, ਉਹਨਾਂ ਨੇ ਬੜਾ ਵੱਡਾ ਯੋਗਦਾਨ ਜਿਹੜਾ ਇਸ ਔਖੇ ਸਮੇਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਬਹੁਤ ਵੱਡੇ ਯੋਗਦਾਨ ਪਾਏ ਆ। ਤੇ ਅੱਜ ਸਾਧ ਸੰਗਤ ਜਿਹੜੀ ਗਾਜ਼ੀਆਬਾਦ ਦੀ ਹੈ, ਉਹਨਾਂ ਨੇ ਚਾਰ ਸੌ ਜਿਹੜੇ ਆ ਗੱਦੇ ਤੇ ਪੰਜਾਹ ਫੋਲਡਿੰਗ ਬੈੱਡ, ਇੱਦਾਂ ਚਾਲੀ ਕੁ ਜਿਹੜੀਆਂ ਬਾਤਾਂ ਜਿਹੜੀਆਂ ਚਾਲੀ ਕਰਦਾਂ ਜਿਹੜੀਆਂ ਉਹ ਦਿੱਤੀਆਂ ਗਈਆਂ। ਤੇ ਮੈਂ ਸਮੁੱਚੀ ਸਾਧ ਸੰਗਤ ਜਿਹੜੀ ਗਾਜ਼ੀਆਬਾਦ ਦੀ ਉਹਦਾ ਧੰਨਵਾਦ ਕਰਦਾ ਤੇ ਉਹਨਾਂ ਨੇ ਔਖੇ ਸਮੇਂ ਜਿਹੜੀ ਆ ਲੋੜਵੰਦਾਂ ਦੀ ਮਦਦ ਉਹਨਾਂ ਦੀ ਬਾਂਹ ਫੜੀ ਹੈ। ਤੇ ਸਾਡੇ ਚੰਨੀ ਜੀ ਜਲੰਧਰ ਤੋਂ ਜਿਨ੍ਹਾਂ ਨੇ ਇਹ ਇਹਦੇ ਵਿੱਚ ਉਹਨਾਂ ਨੂੰ ਉਤਸ਼ਾਹਿਤ ਕੀਤਾ ਸੀ, ਉਹਨਾਂ ਨੂੰ ਫੋਨ ਕੀਤਾ ਸੀ, ਭਾਈ ਪੰਜਾਬ ਇਸ ਵੇਲੇ ਔਖੇ ਸਮੇਂ ਵਿੱਚ ਗੁਜ਼ਰਿਆ ਤੇ ਉਹਨਾਂ ਦੀ ਮਦਦ ਕਰੋ। ਚੰਨੀ ਜੀ ਦੀ ਗੱਲ ਮੰਨ ਕੇ ਉਹਨਾਂ ਨੇ ਸਾਰਿਆਂ ਨੇ ਅੱਜ ਜਿਹੜਾ ਇਹ ਸਮਾਨ ਦਿੱਤਾ। ਅਸੀਂ ਫਿਰ ਦੁਬਾਰਾ ਸਾਧ ਸੰਗਤ ਗਾਜ਼ੀਆਬਾਦ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ। ਪਰਮਾਤਮਾ ਉਹਨਾਂ ਦੇ ਭੰਡਾਰੇ ਭਰਪੂਰ ਰੱਖੇ, ਪਰਿਵਾਰਾਂ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਭਵਨ ਜੋ ਕਿ ਚੰਡੀਗੜ੍ਹ ਵਿਖੇ ਸਥਿਤ ਹੈ, ਉੱਥੇ ਕੈਬਨਿਟ ਮੰਤਰੀ ਡਾਕਟਰ ਬਲਬੀਰ ਕੌਰ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਦੇ ਵੱਲੋਂ ਐਜੂਕੇਸ਼ਨ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਅਤੇ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ। ਆਓ ਸੁਣਦੇ ਹਾਂ ਉਹਨਾਂ ਦੇ ਵੱਲੋਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਐਜੂਕੇਸ਼ਨ ਨੂੰ ਲੈ ਕੇ ਕਿਹੜੀ ਗੱਲਬਾਤ ਸਾਂਝੀ ਕੀਤੀ ਗਈ ਹੈ।
ਸਾਡੇ ਗਰੀਬ ਪਰਿਵਾਰਾਂ ਦੇ ਬੱਚੇ ਜੋ ਗ੍ਰੈਜੂਏਸ਼ਨ ਤੱਕ ਕਰ ਲੈਂਦੇ ਨੇ, ਪਰ ਉਸ ਤੋਂ ਬਾਅਦ ਉਚੇਰੀ ਸਿੱਖਿਆ ਹਾਸਲ ਕਰਨ ਦੇ ਲਈ ਬਾਹਰ ਜਾਣਾ ਚਾਹੁੰਦੇ ਆ। ਔਰ ਪੰਜਾਬ ਦੇ ਵਿੱਚ ਹੁਣ ਤੱਕ ਜੋ ਰਿਵਾਜ ਬਣਿਆ ਕਿ ਅਸੀਂ ਪਲੱਸ ਟੂ ਤੋਂ ਬਾਅਦ ਬੱਚਿਆਂ ਨੂੰ ਲੇਬਰ ਵਾਲੇ ਕੰਮਾਂ 'ਚ ਪਾ ਕੇ ਹੀ ਬਾਹਰ ਭੇਜਦੇ ਰਹੇ ਹਾਂ, ਪਰ ਇਹ ਸਕੀਮ ਹੈ ਜਿਹੜੀ ਉਹਨਾਂ ਬੱਚਿਆਂ ਨੂੰ ਮਿਲੇਗੀ ਜੋ ਪੜ੍ਹਨ ਜਾਣਗੇ ਔਰ ਉਚੇਰੀ ਸਿੱਖਿਆ ਹਾਸਲ ਕਰਨ ਜਾਣਗੇ, ਓਵਰਸੀਜ਼ ਸਕਾਲਰਸ਼ਿਪ। ਇਹਦੇ ਵਿੱਚ ਐਸਸੀ ਬੱਚੇ ਹੋਣਗੇ, ਲੈਂਡਲੈਸ ਐਗਰੀਕਲਚਰ ਲੇਬਰਰਸ ਹੋਣਗੇ। ਇਹਦੇ ਵਿੱਚ ਅਸੀਂ ਉਹ ਪੇਰੈਂਟਸ ਜਿਨ੍ਹਾਂ ਦੀ ਸਾਲਾਨਾ ਆਮਦਨ ਅੱਠ ਲੱਖ ਤੋਂ ਥੱਲੇ ਹੈ, ਉਹਨਾਂ ਦੇ ਬੱਚਿਆਂ ਨੂੰ ਸਿਲੈਕਟ ਕਰਾਂਗੇ ਔਰ ਜਿਨ੍ਹਾਂ ਬੱਚਿਆਂ ਦੇ ਡਿਗਰੀ ਵਿੱਚੋਂ ਮਾਰਕਸ ਜਿਹੜੇ ਆ ਉਹ ਸੱਠ ਪਰਸੈਂਟ ਆਏ ਆ, ਏਜ ਪੈਂਤੀ ਸਾਲ ਤੋਂ ਘੱਟ ਹੋਣੀ ਚਾਹੀਦੀ ਹੈ ਤੇ ਤੀਹ ਪਰਸੈਂਟ ਜਿਹੜਾ ਰਿਜ਼ਰਵੇਸ਼ਨ ਅਸੀਂ ਲੜਕੀਆਂ ਨੂੰ ਦੇਵਾਂਗੇ।
ਇਸ ਦੇ ਵਿੱਚ ਉਹ ਪੋਰਟਲ ਹੈ ਜੋ ਓਪਨ ਕਰ ਦਿੱਤਾ ਗਿਆ ਹੈ, ਮੈਂ ਦੱਸਣਾ ਚਾਹਾਂਗੀ, ਔਰ W W W N O S M S J E dot G O V dot in ਤੇ ਜਾ ਕੇ ਤੁਸੀਂ ਇਹਦੀ ਡਿਟੇਲ ਵੀ ਲੈ ਸਕਦੇ ਹੋ। ਇਸ ਦੇ ਵਿੱਚ ਪੰਜ ਸੌ ਯੂਨੀਵਰਸਿਟੀਜ਼ ਜੋ ਦੁਨੀਆ ਭਰ ਦੀਆਂ ਉੱਚ ਕੋਟੀ ਦੀਆਂ ਯੂਨੀਵਰਸਿਟੀਜ਼ ਆ, ਉਹਨਾਂ ਦੇ ਪੂਰੇ ਨਾਮ ਮੈਂਸ਼ਨ ਹੋਣਗੇ ਕਿ ਕਿੱਥੇ ਤੁਸੀਂ ਐਡਮਿਸ਼ਨ ਲਓਗੇ ਤਾਂ ਇਸ ਸਕੀਮ ਦਾ ਫਾਇਦਾ ਮਿਲੇਗਾ। ਇਹਦੇ ਵਿੱਚ ਜੋ ਸਰਕਾਰ ਬੈਨੀਫਿਟ ਦੇਵੇਗੀ, ਵੀਜ਼ੇ ਦਾ ਖਰਚਾ, ਟਿਕਟਾਂ ਦਾ ਖਰਚਾ, ਟਿਊਸ਼ਨ ਫੀਸ, ਇਹ ਸਾਰਾ ਕੁਝ ਸਰਕਾਰ ਕਰੇਗੀ। ਔਰ ਇਸ ਤੋਂ ਬਿਨਾ ਐਨੂਅਲ ਮੇਨਟੇਨੈਂਸ ਅਲਾਉਂਸ ਹੈ ਜਿਹੜਾ ਅਸੀਂ ਤੇਰਾਂ ਲੱਖ ਸਤਾਰਾਂ ਹਜ਼ਾਰ ਪਰ ਈਅਰ ਦਵਾਂਗੇ। ਤਿੰਨ ਸਾਲ ਹੈ ਤਾਂ ਤਿੰਨ ਸਾਲ ਦੇ ਲਈ, ਜੇ ਚਾਰ ਸਾਲ ਲਈ ਜਾ ਰਿਹਾ ਬੱਚਾ ਤਾਂ ਚਾਰ ਸਾਲ ਦੇ ਲਈ। ਇਸ ਤੋਂ ਬਿਨਾ ਕੰਟੀਜੈਂਸੀ ਅਲਾਉਂਸ ਇੱਕ ਲੱਖ ਪੈਂਤੀ ਹਜ਼ਾਰ ਔਰ ਮੈਡੀਕਲ ਇੰਸ਼ੋਰੈਂਸ ਵੀ ਸਰਕਾਰ ਵੱਲੋਂ ਹੋਏਗੀ।
ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਪਟਿਆਲਾ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਬਲ- ਡਾਕਟਰ ਬਲਬੀਰ ਸਿੰਘ ਵੱਲੋਂ ਹੜ੍ਹਾਂ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਅਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਪੰਜਾਬ ਦੀ ਕੀ ਸਥਿਤੀ ਹੈ ਤੇ ਕਿਹੜੇ-ਕਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਉਪਰਾਲੇ ਕੀਤੇ ਜਾਣਗੇ। ਇਸ ਵਜੋਂ ਉਹਨਾਂ ਦੇ ਵੱਲੋਂ ਇਹ ਪ੍ਰੈਸ ਕਾਨਫਰੰਸ ਕੀਤੀ ਗਈ। ਆਓ ਸੁਣਦੇ ਹਾਂ ਉਹਨਾਂ ਵੱਲੋਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਉੱਨੀ ਸੌ ਅਠਾਸੀ ਤੋਂ ਬਾਅਦ ਜਿਹੜੇ ਹੁਣ ਇਹ ਸਭ ਤੋਂ ਜ਼ਿਆਦਾ ਜਿਹੜੇ ਸੀਗੇ, ਮਤਲਬ ਤੁਸੀਂ ਕਹਿ ਲਓ ਕਿ ਸਵੀਅਰ ਫਲੱਡਸ ਜਾਂ ਬਹੁਤ ਹੀ ਜਿਹੜੇ ਮਤਲਬ ਭਿਆਨਕ ਕਿਸਮ ਦੀ ਜਿਹੜੀ ਬਾੜ ਸੀ, ਉਹਦੇ ਨਾਲ ਮਤਲਬ ਜਿਸ ਤਰ੍ਹਾਂ ਮੈਂ ਕੀ ਕਹਾਂ ਜੀ, ਕਿੱਥੋਂ ਸ਼ੁਰੂ ਕਰਾਂ ਕਿ ਆਪਾਂ ਸੜਕ ਵੀ ਨਹੀਂ ਰਹੀ, ਪੁਲ ਵੀ ਨਹੀਂ ਰਿਹਾ ਔਰ ਲੋਕਾਂ ਦੇ ਘਰ ਵੀ ਰੁੜ ਗਏ, ਫਸਲ ਤਾਂ ਬਿਲਕੁਲ ਹੀ ਬਰਬਾਦ ਹੋ ਗਈ ਔਰ ਕਈ ਜਗ੍ਹਾ 'ਤੇ ਤਾਂ ਖੇਤ ਵੀ ਨਹੀਂ ਰਹੇ ਔਰ ਘਰ ਦੇ ਵਿੱਚ ਵੀ ਇਹ ਹੈ ਕਿ ਘਰ ਦੇ ਵਿੱਚ ਘਰ ਦਾ ਸਮਾਨ ਵੀ ਨਹੀਂ ਰਿਹਾ, ਘਰ ਵੀ ਜਾਂ ਗਿਰ ਗਿਆ ਜਾਂ ਬਹੁਤ ਸਾਰੇ ਘਰ ਡੈਮੇਜ ਹੋਏ ਆ। ਖਾਸ ਕਰਕੇ ਜਿਹੜੇ ਤੇਈ ਸੌ ਤਿੰਨ ਪਿੰਡ ਹੈਗੇ ਆ, ਉਹਨਾਂ ਦੇ ਵਿੱਚ ਜਿਹੜੇ ਵਰਸਟ ਅਫੈਕਟਡ ਆ, ਜਿਹੜੇ ਬਾਰਡਰ ਡਿਸਟ੍ਰਿਕਟ ਦੇ ਵਿੱਚ ਸੀਗੇ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਉਹਨਾਂ ਦੇ ਜਿਹੜੇ ਦੁਧਾਰੂ ਪਸ਼ੂ ਹੁੰਦੇ ਆ, ਜਿਹਨੂੰ ਪਸ਼ੂ ਧਨ ਵੀ ਕਹਿ ਦਿੰਦੇ ਆ, ਉਹ ਉਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ। ਉਹ ਇੱਕ ਖਾਲੀ ਇਹ ਨਹੀਂ ਹੈ ਕਿ ਇੱਕ ਮੱਝ ਮਰ ਗਈ, ਉਹ ਤਾਂ ਜਿਹੜਾ ਗਰੀਬ ਬੰਦੇ ਆ ਉਹਨਾਂ ਦੇ ਬੱਚਿਆਂ ਦੀ ਨਿਊਟ੍ਰੀਸ਼ਨ, ਉਹਨਾਂ ਦੀ ਸਿਹਤ ਔਰ ਉਹਨਾਂ ਦੀ ਇਕੋਨਮੀ, ਉਹਨਾਂ ਦੀ ਜਿਹੜੀ ਆਮਦਨ ਹੈ ਉਹਦੇ ਨਾਲ ਜੁੜੀ ਹੋਈ ਆ ਅਤੇ ਨੁਕਸਾਨ ਬਹੁਤ ਹੋਇਆ ਸੀ, ਬਹੁਤ ਵੱਡਾ। ਉਹਦੇ ਵਿੱਚ ਸਿਹਤ ਮਹਿਕਮੇ ਨੇ ਆਪਣੀ ਵਿਉਂਤਬੰਦੀ ਕਰਕੇ, ਜਿਹਦਾ ਮੇਰੇ ਨਾਲ ਸਿੱਧਾ ਸੰਬੰਧ ਹੈ ਕਿ ਅਸੀਂ ਇੱਕ ਤਾਂ ਸਾਰੇ ਪੰਜਾਬ ਦੇ ਵਿੱਚ ਜਦੋਂ ਹੜ੍ਹ ਹੜ੍ਹਾਂ ਦੀ ਸ਼ੁਰੂਆਤ ਹੋਈ ਹੈ ਤਾਂ ਅਸੀਂ ਇਹਦੇ ਵਿੱਚ ਅੱਠ ਸੌ ਅਠਤਾਲੀ ਟੀਮਾਂ ਬਣਾ ਕੇ, ਜਿਹਦੇ ਵਿੱਚੋਂ ਰੈਪਿਡ ਰੈਪਿਡ ਰਿਸਪੌਂਸ ਟੀਮਾਂ ਸੀਗੀਆਂ ਸਾਡੀਆਂ ਅੱਠ ਸੌ ਅਠਾਰਾਂ ਦੇ ਵਿੱਚੋਂ ਚਾਰ ਸੌ ਅਠਵੰਜਾ ਰੈਪਿਡ ਰਿਸਪੌਂਸ ਔਰ ਤਿੰਨ ਸੌ ਸੱਠ ਮੋਬਾਈਲ ਮੈਡੀਕਲ ਟੀਮਸ। ਇਸ ਤੋਂ ਸਿਵਾਏ ਅਸੀਂ ਇੱਕ ਸੌ ਸੱਤਰ ਐਂਬੂਲੈਂਸ ਲਾਈਆਂ ਸੀ। ਬਾਅਦ ਵਿੱਚ medical colleges, Indian Medical Association, ਨਰਸਿੰਗ ਕਾਲਜਸ ਔਰ ਈਵਨ ਜਿਹੜੇ ਬਹੁਤ ਸਾਰੇ ਡਰੱਗ ਡੀ ਐਡਿਕਸ਼ਨ ਸੈਂਟਰ ਹੈ। ਤੇ ਉਹ ਐਂਬੂਲੈਂਸ ਦਾ ਨੰਬਰ ਵਧਾ ਕੇ ਪੰਜ ਸੌ ਇਕਾਨਵੇਂ ਹੋਇਆ ਤੇ ਸਤਾਸੀ ਦਵਾਈਆਂ ਅਸੀਂ ਜਿਹੜੀਆਂ ਸੀਗੀਆਂ, ਅਸੀਂ ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ ਐਂਬੂਲੈਂਸ ਤੇ, ਔਰ ਉੱਥੇ ਅਸੀਂ ਆਪਣਾ ਇੱਕ ਬੇਸ ਹਸਪੀਟਲ ਜਿਹੜਾ ਚੌਵੀ ਘੰਟੇ ਚੱਲਦਾ ਸੀ ਉਹ ਸੈਟਅਪ ਕੀਤਾ। ਇਹਦੇ ਨਾਲ ਨਾਲ ਅਸੀਂ ਜਿਹੜਾ ਸੀਗਾ ਆਪਣਾ ਬਾਕੀ ਸਾਰਾ ਜਿਹੜਾ ਫੋਕਸ ਸੀਗਾ ਵੀ ਜਿੱਥੇ ਕੋਈ ਬੰਦਾ ਫਸਿਆ ਹੋਇਆ, ਟਰੈਪ ਹੋ ਗਿਆ, ਉੱਥੇ ਚਾਹੇ ਬੋਟ ਰਾਹੀਂ, ਕਈ ਜਗ੍ਹਾ ਤੇ ਟਰੈਕਟਰ ਦੇ ਨਾਲ ਪਹੁੰਚਣ ਦੀ ਕੋਸ਼ਿਸ਼ ਕੀਤੀ, ਲੋਕਾਂ ਨੂੰ ਰੈਸਕਿਊ ਕਰਕੇ ਲਿਆ ਕੇ ਬਹੁਤ ਸਾਰੀਆਂ ਅਸੀਂ ਜਿਹੜੀਆਂ ਨਾਰਮਲ ਡਿਲੀਵਰੀਜ਼ ਜਾਂ ਸਿਜ਼ੇਰੀਅਨ ਸੈਕਸ਼ਨ ਕਰਾਏ, ਬੱਚੇ ਪੈਦਾ ਹੋਏ, ਔਰ ਸਨੇਕ ਬਾਈਟ ਦੇ, ਡੌਗ ਬਾਈਟ ਦੇ ਕੇਸਸ, ਹੋਰ ਜਿੰਨੀਆਂ ਵੀ ਕੋਈ ਐਮਰਜੈਂਸੀ ਸੀਗੀਆਂ ਉਹਨਾਂ ਨੂੰ ਲਿਆ ਕੇ ਹਸਪਤਾਲਾਂ 'ਚ ਦਾਖਲ ਕਰਾ ਕੇ ਉਹਨਾਂ ਦਾ ਇਲਾਜ ਕਰਾਇਆ। ਔਰ ਇਹਦੇ ਨਾਲ ਨਾਲ ਅਸੀਂ ਜਿੰਨੀਆਂ ਸਾਡੀਆਂ ਆਸ਼ਾ ਵਰਕਰ ਸੀ ਉਹਨਾਂ ਨੂੰ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ, ਔਰ ਮੁੱਖ ਮੰਤਰੀ ਸਾਹਿਬ ਨੇ ਵੀ ਉਚੇਚੇ ਤੌਰ 'ਤੇ ਉਹਨਾਂ ਦਾ ਧੰਨਵਾਦ ਕੀਤਾ। ਉਹਨਾਂ ਨੂੰ ਬੁਲਾਉਣਗੇ, ਉਹਨਾਂ ਨਾਲ ਗੱਲਬਾਤ ਕਰਨਗੇ, ਉਹਨਾਂ ਨੂੰ ਸ਼ਾਬਾਸ਼ੀ ਦੇਣਗੇ ਕਿ ਉਹਨਾਂ ਨੇ ਇਹੋ ਜਿਹੇ ਹਾਲਾਤ ਦੇ ਵਿੱਚ, ਉਹਨਾਂ ਦੇ ਆਪਣੇ ਘਰ ਵੀ ਡੁੱਬੇ ਹੋਏ ਸੀ, ਲੇਕਿਨ ਉਹਨਾਂ ਨੇ ਇਕੱਲੇ ਇਕੱਲੇ ਘਰ ਜਾ ਕੇ ਡੈਂਗੀ ਦਾ ਲਾਰਵਾ ਚੈੱਕ ਕਰਕੇ ਸਾਰੇ, ਜੇ ਮੈਂ ਸਾਰੇ ਪੰਜਾਬ ਦੀ ਗੱਲ ਕਰਾਂ ਫਿਰ ਤਾਂ ਅਸੀਂ ਜਿਹੜਾ ਸੀਗਾ ਬਾਨਵੇਂ ਲੱਖ ਜਿਹੜੇ ਘਰ, ਮਤਲਬ ਬਾਨਵੇਂ ਲੱਖ ਹਾਊਸ ਵਿਜ਼ਿਟਸ ਹੈ, ਕਿਉਂਕਿ ਪੰਜਾਬ 'ਚ ਘਰ ਪੈਂਹਠ ਲੱਖ ਹੈ। ਜਿੱਥੇ ਕਿਤੇ ਕੋਈ ਡੇਂਗੂ ਦਾ ਕੇਸ ਆ ਗਿਆ ਉਹਦੇ ਆਸੇ-ਪਾਸੇ ਸੌ ਘਰ ਅਸੀਂ ਚੈੱਕ ਕਰਦੇ ਹਾਂ। ਸੋ ਕਈ ਜਗ੍ਹਾ 'ਤੇ ਦੋ ਵਿਜ਼ਿਟ, ਤਿੰਨ ਵਿਜ਼ਿਟ, ਚਾਰ ਵਿਜ਼ਿਟ ਵੀ ਹੋਈਆਂ, ਲੇਕਿਨ ਇੱਕ ਵਾਰੀ ਅਸੀਂ ਪੈਂਹਠ ਲੱਖ ਘਰਾਂ ਦੇ ਵਿੱਚ ਸਾਡੇ ਜਿਹੜੇ ਆਸ਼ਾ ਵਰਕਰ ਹੈ ਤੇ ਸਾਡੇ ਜਿਹੜੇ ਬਰੀਡਿੰਗ ਚੈੱਕਰ ਹੈ ਔਰ ਸਾਡੇ ਸਿਹਤ ਕਰਮਚਾਰੀ ਆ, ਉਹ ਜਾ ਕੇ ਆਏ ਆ। ਇਕੱਲੇ ਇਕੱਲੇ ਘਰ ਜਾ ਕੇ ਉਹਨਾਂ ਨੇ ਡੇਂਗੂ ਦਾ ਲਾਰਵਾ ਵੀ ਚੈੱਕ ਕੀਤਾ, ਪਾਣੀ ਦੀ ਟੈਸਟਿੰਗ ਕਰ ਰਹੇ ਆ, ਔਰ ਆਸੇ-ਪਾਸੇ ਕਿਤੇ ਪਾਣੀ ਨਾ ਖੜਾ ਹੋਵੇ ਲੋਕਾਂ ਨੂੰ ਐਜੂਕੇਟ ਕਰ ਰਹੇ ਆ। ਕਲੋਰੀਨ ਦੀਆਂ ਗੋਲੀਆਂ, ਓ ਆਰ ਐਸ ਦੇ ਪੈਕੇਟ, ਮੱਛਰਾਂ ਵਾਸਤੇ ਮੋਸਕੀਟੋ ਰਿਪੈਲੈਂਟਸ, ਹੋਰ ਜਿਹੜੀ ਹੈਲਥ ਕਿੱਟ ਹੈ, ਪੈਰਾਸਟਾਮੋਲ ਦੀਆਂ ਗੋਲੀਆਂ, ਇਹ ਘਰ ਘਰ ਜਾ ਕੇ ਉਹਨਾਂ ਨੇ ਵੰਡੀਆਂ। ਉਹਦਾ ਨਤੀਜਾ ਇਹ ਹੋ ਗਿਆ ਕਿ ਦੋ ਹਜ਼ਾਰ ਤੇਈ 'ਚ ਹੜ੍ਹ ਆਏ ਸੀ, ਉਸ ਤੋਂ ਬਾਅਦ ਦੋ ਸੌ ਪੱਚੀ 'ਚ ਆਏ ਆ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।